ਤੁਹਾਨੂੰ ਪਤਾ Emaar ਦਾ ਇੱਕ ਰੂਲ ਇਹ ਵੀ ਹੈਗਾ ਵੀ ਜੇ ਤੁਸੀਂ 3 ਸਾਲਾਂ ਵਿੱਚ ਦੀ ਉੱਥੇ 25% ਘਰ ਨਹੀਂ ਬਣਾਉਂਦੇ ਤਾਂ ਤੁਹਾਨੂੰ ਪੈਨਲਟੀ ਵੀ ਲਾ ਸਕਦੀ ਹੈ ਤੇ ਹੋ ਸਕਦਾ ਤੁਹਾਡੀ ਜਿਹੜੀ property ਆ ਉਹ ਵਾਪਸ ਵੀ ਲੈ ਲੇ। ਇਹਨੂੰ ਆਖਦੇ ਕੁਦਰਤ, ਮਨ ਖੁਸ਼ ਹੋ ਗਿਆ। ਜਿੰਨਾ ਪਹਾੜਾਂ ਤੇ ਆਪਾਂ ਨੂੰ ਜਾਣਾ ਪਵੇ ਨਾ, ਵਿੱਚ ਆਪਾਂ ਹੁਣ ਵੀ ਤੁਰਦੇ, ਟ੍ਰੈਫਿਕ ਨਾਲੇ ਘੱਟ ਹੋਇਆ ਇਸ ਵੇਲੇ, ਫਿਰ ਵੀ ਮੰਨ ਕੇ ਚੱਲੋ ਸਵਾ ਘੰਟਾ ਡੇਢ ਘੰਟਾ ਇੱਥੋਂ ਲੱਗ ਜੂ ਜਿੱਥੇ ਮੈਂ ਖੜਾ। ਹੋਰ ਗੱਲਾਂ ਦੀਆਂ ਗੱਲਾਂ, ਇੱਥੇ ਸਹੂਲਤਾਂ ਹੀ ਬਹੁਤ ਆ Emaar 'ਚ। ਰਾਤ ਰਾਤ property ਰੇਟ ਅਪ ਹੋ ਜਾਂਦਾ, ਪਤਾ ਨਹੀਂ ਕਿੰਨਾ ਹੋ ਜੇ। ਬਾਕੀ ਇਹ ਵੀ ਗੱਲ ਆ ਦੋਸਤੋ, ਚੰਗੀ ਚੀਜ਼ ਦੀ ਮਾੜੀ ਮੋਟੀ ਕੀਮਤ ਚੁਕਾਉਣੀ ਪੈਂਦੀ ਹੈ। ਇੱਥੇ ਲੋਕਾਂ ਨੂੰ ਧੋਖਾ ਬਹੁਤ ਦਿੱਤਾ ਜਾਂਦਾ, ਜਿਵੇਂ ਥੱਲੇ ਪਾ ਦੇਣਗੇ ਜਮਾਂ ਗੰਦੀ ਮਿੱਟੀ ਲਿਫਾਫਿਆਂ ਵਾਲੀ, ਤੇ ਉੱਤੇ ਨਾ ਦੋ ਟਰਾਲੀਆਂ ਨਵੀਆਂ ਪਾ ਕੇ ਐਂ ਕਿਸੇ ਨੂੰ ਮੱੜ ਦੇਣਗੇ। ਜਿਵੇਂ ਆਪਾਂ ਤਾਂ ਸ਼ਰਮ ਸ਼ੁਰਮ ਮੰਨ ਜਾਂਦੇ ਆ ਨਾ, ਇੱਥੇ ਤਾਂ ਬਈ ਆਪਦੇ ਯਾਰ ਦੋਸਤ ਨੂੰ, ਇੱਥੇ ਆਪਦੇ ਰਿਸ਼ਤੇਦਾਰਾਂ ਨੂੰ ਥਾਂ ਥੂੰ ਦਵਾ ਕੇ ਉਸੇ 'ਚ ਪੈਸੇ ਖਾ ਜਾਂਦੇ ਲੋਕ, ਇਹੋ ਜਿਹੇ ਲੋਕ ਆ। ਅਸੀਂ ਆਏ ਸੀ ਸੁਪਰੀਮ ਵਾਲਿਆਂ ਦੇ। ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਵੀ ਚੀਜ਼ ਲੈਣੀ ਹੈ ਸਸਤੀ ਤੇ ਵਧੀਆ ਤਾਂ 82 ਸੈਕਟਰ ਆਉਣਾ ਪੈਂਦਾ, ਤੇ ਇੱਥੇ ਤੁਹਾਨੂੰ ਮਿਲੂਗਾ ਜਮਾਂ ਸਸਤਾ ਤੇ ਜਮਾਂ ਫਰੈਸ਼ ਸਮਾਨ। ਉਹ ਹੁਣ ਪਹੁੰਚੇ ਹਾਂ ਆਪਾਂ ਸਬਜ਼ੀ ਮੰਡੀ, ਆਪਣੇ ਜ਼ਿਮੀਂਦਾਰ ਭਰਾ ਵੀ ਲਾਈ ਬੈਠੇ ਆ। Very good. ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ, ਨਵੇਂ ਬਲੌਗ 'ਚ। ਮੈਂ ਕਿਹਾ ਤੜਕੇ ਤੜਕੇ ਉੱਠੇ ਸੀ ਤੇ ਸਾਹਮਣੇ ਨਜ਼ਾਰਾ ਬਹੁਤ ਵਧੀਆ ਹੈ, ਤੁਹਾਨੂੰ ਵੀ ਦਿਖਾ ਦਈਏ। ਆਹ ਦੇਖੋ, ਦੀਂਹਦੇ ਨਾ ਪਹਾੜ, ਤੇ ਪਹਾੜਾਂ ਤੇ ਆਂਦਾ ਜਹਾਜ਼। ਲੋ ਬਈ, ਕਿਆ ਨਜ਼ਾਰਾ ਹੈ। ਦੇਖ ਲਓ, ਅਸੀਂ ਹੁਣ ਕਿੱਥੇ 109 ਸੈਕਟਰ 'ਚ ਹੈ ਤੇ ਪਹਾੜ ਪੰਚਕੂਲੇ ਤੋਂ ਵੀ ਅੱਗੇ ਹੈ, ਫਿਰ ਵੀ ਦੇਖੋ ਕਿੰਨੇ ਸਾਫ਼ ਦਿਖੀ ਜਾਂਦੇ ਆ। ਵਾਹ ਜੀ ਵਾਹ, ਇਹਨੂੰ ਆਖਦੇ ਕੁਦਰਤ, ਮਨ ਖੁਸ਼ ਹੋ ਗਿਆ। ਮਾਰਨਿੰਗ ਫਰੈਸ਼ ਫਰੈਸ਼ ਹੋ ਗਈ। ਬਹੁਤ ਹੀ ਜ਼ਿਆਦਾ ਸੋਹਣਾ ਵਿਊ ਤੜਕੇ ਤੜਕੇ ਦਾ। ਵਾਹ, ਐਂ ਲੱਗਦਾ ਜਿਵੇਂ ਨਾਲ ਹੀ ਹੁੰਦਾ, ਬਿਲਡਿੰਗ ਦੇ ਮਗਰ ਹੁੰਦਾ, ਪਰ ਇੱਥੋਂ ਤਾਂ ਬਹੁਤ ਦੂਰ ਆ, ਬਹੁਤ ਜ਼ਿਆਦਾ ਦੂਰ ਹੋਊਗਾ। ਜਿੰਨਾ ਪਹਾੜਾਂ ਤੇ ਆਪਾਂ ਨੂੰ ਜਾਣਾ ਪਵੇ ਨਾ, ਵਿੱਚ ਆਪਾਂ ਹੁਣ ਵੀ ਤੁਰਦੇ, ਟ੍ਰੈਫਿਕ ਨਾਲੇ ਘੱਟ ਹੋਇਆ ਇਸ ਵੇਲੇ, ਫਿਰ ਵੀ ਮੰਨ ਕੇ ਚੱਲੋ ਸਵਾ ਘੰਟਾ ਡੇਢ ਘੰਟਾ ਇੱਥੋਂ ਲੱਗ ਜੂ ਜਿੱਥੇ ਮੈਂ ਖੜਾ। ਪਰਮਾਤਮਾ ਨੇ ਕੁਦਰਤ ਬਣਾਈ ਹੈ, ਕਿੰਨੀ ਸੋਹਣੀ ਹੈ। ਤਾਂ ਕਰਕੇ ਨਾ ਸੰਭਾਲੋ ਇਹਨੂੰ, ਵੱਧ ਤੋਂ ਵੱਧ ਦਰਖਤ ਲਗਾਓ, ਨਹੀਂ ਤਾਂ ਕਿਸੇ ਨੇ ਕੋਈ ਛੱਡਣਾ ਨਹੀਂਗਾ। ਦੋਸਤੋ, ਤੜਕੇ ਤਾਂ ਤੁਹਾਨੂੰ ਪਹਾੜ ਦਿਖਾਏ ਸੀ, ਹੁਣ ਸੂਰਜ ਦੇਵਤਾ ਵੀ ਦੇਖ ਲਓ, ਝਾਕਿਆ ਵੀ ਨਹੀਂ ਜਾਂਦਾ। ਕਦੇ ਧੁੱਪ, ਕਦੇ ਛਾਂ, ਕਦੇ ਪਹਾੜ, ਕਦੇ ਸੂਰਜ, ਚੱਲੀ ਜਾਣਾ ਇਹ ਤਾਂ।
ਬਾਕੀ ਆਹ ਰੋਡ ਹੈ, ਇਹ ਬਣੀ ਜਾਂਦੀ ਹੈ, ਹੁਣ ਬਣਨ ਲੱਗੀ ਹੈ। ਮੈਂ ਤੁਹਾਨੂੰ ਦੱਸਿਆ ਸੀ ਨਾ ਇੱਕ video 'ਚ ਵੀ ਇੱਧਰ ਮਤਲਬ ਨਾਲ ਗੋਲਫ ਗਰਾਊਂਡ ਹੈ ਤੇ ਇਹਦੇ ਨਾਲ ਰੋਡ ਬਣਨੀ ਆ ਸਾਰੀ। ਆਹ ਦੇਖੋ, ਇਹ ਬਣ ਜੂਗੀ ਤਾਂ ਬਹੁਤ ਸਾਰਾ ਲੱਗ ਜੂਗਾ ਤੇ ਬੰਦਾ ਮਤਲਬ ਛੇਤੀ ਘਰ ਤੇ ਪਹੁੰਚ ਸਕਦਾ। ਬਾਕੀ ਦੋਸਤੋ, ਹੁਣ video ਨਾ ਧਿਆਨ ਨਾਲ ਸੁਣਿਓ, ਸੁਣਨ ਵਾਲੀ video ਹੈ। ਤੁਹਾਨੂੰ ਦੱਸਦਾ ਮੈਂ ਵੀ ਕਿਵੇਂ ਤੁਹਾਡੀ property ਹੁੰਦੇ ਹੋਏ, ਤੁਹਾਡਾ ਆਪਦਾ ਥਾਂ ਹੁੰਦੇ ਹੋਏ ਤੁਹਾਡਾ ਨੀਗਾ। ਤੇ ਐਂ ਹੁਣ ਆਪਣੇ ਨਾਲ ਜ਼ਮੀਨਾਂ ਨਾਲ ਹੋਣ ਜਾ ਰਿਹਾ ਸੀ, ਜਿਹਦੇ ਕਰਕੇ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਆਪਾਂ ਸਾਰੇ ਰਲ ਮਿਲ ਕੇ ਸੰਘਰਸ਼ ਕਰ ਰਹੇ ਹਾਂ ਵੀ ਇਹ ਚੀਜ਼ਾਂ 'ਤੇ ਰੋਕ ਲਾਈ ਜਾਵੇ। ਹੁਣ ਮੈਂ ਤੁਹਾਨੂੰ ਦਿਖਾਉਣਾ ਛੋਟੀ ਜਿਹੀ ਉਦਾਹਰਨ ਦੇ ਕੇ। ਉਦਾਹਰਨ ਹੈ ਵੀ ਮੇਰੇ ਕੋਲ ਮੇਰਾ ਥਾਂ ਹੈ, ਜਿਵੇਂ ਇੱਥੇ ਪਲਾਟ ਮਿਲਦਾ 300 ਗਜ ਦਾ, ਠੀਕ ਹੈ। ਉਹ 300 ਗਜ ਦਾ ਮੇਰੇ ਨਾਂ 'ਤੇ ਹੈ, ਮੇਰੇ ਨਾਂ 'ਤੇ ਉਹਦੀ ਰਜਿਸਟਰੀ ਹੋਈ ਵੀ ਹੈ ਨਾ, ਮੈਂ ਉਹਦਾ ਮਾਲਕ ਹਾਂ। ਇੱਕ ਤਾਂ ਤੁਸੀਂ ਮੇਨਟੇਨੈਂਸ ਫੀਸ ਦੇਣੀ ਦੇਣੀ ਹੈ, ਉਹ ਤਾਂ ਚਲੋ ਨੋਰਮਲ ਗੱਲ ਹੈ, ਦੇਣੀ ਪੈਂਦੀ ਹੈ। ਉਹਦਾ ਮਤਲਬ ਐਂ ਹੁੰਦਾ, ਮਤਲਬ ਤੁਸੀਂ 3 ਮਹੀਨਿਆਂ ਦਾ 5000 ਰੁਪਏ ਦੇਣਾ Emaar ਵਾਲਿਆਂ ਨੂੰ, ਠੀਕ ਹੈ। ਇਹਦੇ ਨਾਲ ਐਂ ਆ ਵੀ ਇੱਕ ਤਾਂ ਤੁਹਾਡੇ ਜਿਹੜੇ ਪਾਰਕ ਹੈ ਉਹਨਾਂ ਦੀ ਮੇਨਟੇਨੈਂਸ ਹੋ ਜਾਂਦੀ ਹੈ, ਜਾਂ ਜਿਹੜੇ ਤੁਹਾਡੇ ਚੌਂਕੀਦਾਰ ਰੱਖੇ ਹੋਏ ਸੁਸਾਇਟੀ ਦੇ ਵਿੱਚ ਉਹਨਾਂ ਦੀ ਤਨਖਾਹ ਤਰਖੂਹ ਨਿਕਲ ਜਾਂਦੀ ਹੈ। ਚਲੋ ਇਹ ਤਾਂ ਫਿਰ ਵੀ ਜ਼ਰੂਰੀ ਆ ਗਈਆਂ ਚੀਜ਼ਾਂ, ਪਰ ਇਹ ਤੁਸੀਂ ਦੇਣੀਆਂ ਹੀ ਦੇਣੀਆਂ। ਤੁਹਾਡੇ ਕੋਲ ਪੈਸੇ ਹੋਣ ਨਾ ਹੋਣ, ਇਹ ਤੁਹਾਨੂੰ ਦੇਣੇ ਹੀ ਪੈਣੇ ਆ। 5000 ਰੁਪਈਆ ਕੋਈ ਬਾਹਲਾ ਨਹੀਂ ਹਰੇਕ ਬੰਦਾ ਦੇ ਸਕਦਾ 3 ਮਹੀਨਿਆਂ ਦਾ। ਹੁਣ ਮੈਂ ਮੇਨ ਗੱਲ ਕਰਨ ਲੱਗਿਆ ਜਿਹੜੀ ਤੁਹਾਨੂੰ ਸਾਰਿਆਂ ਨੂੰ ਵੀ ਸਮਝਣ ਦੀ ਲੋੜ ਹੈ। ਇਹ ਚੀਜ਼ ਅਗਾਂਹ ਜਾ ਕੇ ਹੋਰ ਪਤਾ ਨਹੀਂ ਕਿੰਨੇ ਕਿੰਨੇ ਤਰੀਕਿਆਂ ਨਾਲ ਆਪਣੇ ਅੱਗੇ ਆਊਗੀ ਜਾਂ ਆ ਰਹੀ ਹੋਣੀ ਹੈ। ਜਿਵੇਂ ਮੰਨ ਲਓ 300 ਗਜ ਵਾਲਾ ਥਾਂ ਮੇਰੇ ਨਾਂ 'ਤੇ ਹੈ, ਮੈਂ ਉਹਦਾ ਮਾਲਕ ਹਾਂ, ਠੀਕ ਹੈ। ਅਤੇ ਮੇਰੀ ਮਰਜ਼ੀ ਹੈ ਮੈਂ ਘਰ ਪਾਵਾਂ ਉੱਥੇ ਨਾ ਪਾਵਾਂ, ਭਾਵੇਂ ਮੈਂ ਸਾਲ ਨੂੰ ਪਾਵਾਂ ਭਾਵੇਂ ਮੈਂ 10 ਸਾਲਾਂ ਨੂੰ ਪਾਵਾਂ, ਥਾਂ ਤਾਂ ਮੇਰਾ ਨਾ ਪਿਆ ਰਹੂਗਾ। ਆਪਣੇ ਤਾਂ ਹੀ ਹੁੰਦਾ ਮਲੋਟ ਮਲੂਟ ਜਾਂ ਪਿੰਡ ਪੁੰਡ ਕਿਤੇ ਲੈ ਲਓ, ਸ਼ਹਿਰਾਂ ਜਾਂ ਆਮ ਲੋਕਲ ਬਠਿੰਡੇ, ਵੀ ਥਾਂ ਮੇਰਾ, ਮੈਂ ਉੱਥੇ ਭਾਵੇਂ 10 ਸਾਲਾਂ ਨੂੰ ਪਾਵਾਂ, ਭਾਵੇਂ ਅੱਜ ਪਾਵਾਂ, ਭਾਵੇਂ ਪਾਵਾਂ ਹੀ ਨਾ, ਮੇਰੀ ਮਰਜ਼ੀ। ਪਰ ਇੱਥੇ ਨਹੀਂ, ਇੱਥੇ Emaar ਵਾਲਿਆਂ ਨੇ ਨਾ ਜਦੋਂ ਆਪਾਂ ਨੂੰ ਥਾਂ ਵੇਚਿਆ ਸੀ ਉਹਦੇ ਵਿੱਚ ਰੂਲ ਬਣਾਇਆ ਹੋਇਆ ਇੱਕ ਵੀ ਇਹਨਾਂ ਨੇ ਹੁਣ ਲਾਗੂ ਕਰਿਆ ਰੂਲ ਉਹ 3 ਸਾਲ ਤੱਕ ਦਾ ਅਸੀਂ ਸਮਾਂ ਦਿੰਦੇ ਹਾਂ ਮਾਲਕ ਨੂੰ। 3 ਸਾਲਾਂ ਵਿੱਚ ਦੀ ਮਾਲਕ ਨੇ ਜਾਂ ਤਾਂ ਮਤਲਬ ਜਿਹੜਾ ਥਾਂ ਉਹਦਾ ਉਹਦੇ ਵਿੱਚ 25% ਘਰ ਪਾਉਣਾ ਆਪਦਾ, 25% ਤਾਂ ਘੱਟੋ ਘੱਟ ਪਾਉਣਾ, ਜੇ ਸਾਰਾ ਪਾ ਲਏ ਤਾਂ ਉਹਦੀ ਮਰਜ਼ੀ ਹੈ ਵੀ 25% ਤਾਂ ਤੁਹਾਨੂੰ ਪਾਉਣਾ ਹੀ ਪੈਣਾ, ਨਹੀਂ ਤਾਂ ਮਤਲਬ 3 ਸਾਲਾਂ ਬਾਅਦ ਉਹਨੂੰ ਪਲਾਂਟੀ ਦੇਣੀ ਪਊਗੀ, ਵੀ ਖਰਚਾ ਪਾਉਣਗੇ ਉਹਨੂੰ ਜੁਰਮਾਨਾ। ਅਤੇ ਜੇ ਮਤਲਬ ਫਿਰ ਵੀ ਨਹੀਂ ਗੱਲ ਸੁਣੀ ਜਾਂਦੀ ਤਾਂ ਹੋ ਸਕਦਾ Emaar ਆਪਦਾ ਜਿਹੜਾ ਥਾਂ ਵਾਪਸ ਲੈ ਲੇ, ਇਹ ਵੀ ਵਿੱਚ ਲਿਖਿਆ ਹੋਇਆ, ਦੇਖ ਲਓ ਤੁਸੀਂ ਵੀ ਤੁਹਾਡੇ ਕੋਲੇ ਮਤਲਬ 3 ਸਾਲ ਦਾ ਸਮਾਂ ਹੈ। 3 ਸਾਲਾਂ ਵਿੱਚ ਦੀ ਜਾਂ ਤਾਂ ਤੁਸੀਂ ਆਪਦਾ ਮਤਲਬ ਉੱਥੇ 25% ਘਰ ਪਾ ਲਓ ਆਪਦਾ, ਤੁਹਾਨੂੰ ਦਿਖਾਉਣਾ ਵੀ ਲੋਕਾਂ ਨੇ ਪਾਉਣ ਲੱਗ ਗਏ ਹੁਣ 25% ਕਿਵੇਂ ਪਾਉਂਦੇ ਆ, ਅਤੇ ਜਾਂ ਉਹਦਾ ਪੂਰੇ ਘਰ ਪਾ ਲਓ। ਅਤੇ ਜੇ ਇਹ ਚੀਜ਼ ਨਹੀਂ ਕਰਦੇ ਤੇ Emaar ਵਾਲਿਆਂ ਸਿਰ 'ਤੇ ਜੁਰਮਾਨਾ ਲਾਉਂਦੇ ਆ ਕਿ ਆਪਦਾ ਥਾਂ ਵਾਪਸ ਲੈਂਦੇ ਆ। ਐਂ ਆ ਸਿਸਟਮ। ਹੁਣ ਇਹਦੇ ਵੀ ਦੋ ਕਾਰਨ ਬਣ ਜਾਂਦੇ ਆ। ਹੁਣ ਇੱਕ ਪਾਸੇ ਤਾਂ ਆਪਾਂ ਐਂ ਵੀ ਸੋਚ ਸਕਦੇ ਹਾਂ ਅਨੁਸ਼ਾਸਨ ਕਾਇਮ ਰਹਿੰਦਾ ਹੈਗਾ, ਹੈਂ, ਵੀ ਸੁਸਾਇਟੀ ਹਰੀ ਭਰੀ ਹੋ ਜਾਂਦੀ ਹੈ। ਪਰ ਦੂਜਾ ਕਾਰਨ ਇਹ ਵੀ ਇਹਦੇ 'ਚ ਕੋਈ ਆਪਸ਼ਨ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ, ਵੀ ਕਈ ਵਾਰੀ ਬੰਦੇ ਕੋਲ ਨਹੀਂ ਪੈਸਾ ਹੁੰਦਾ, ਅਗਲੇ ਨੇ ਕਿਹੜਾ ਥਾਂ ਲਿਆ ਹੁੰਦਾ, ਪਲੈਨਿੰਗ ਹੁੰਦੀ ਵੀ 10 ਸਾਲਾਂ ਬਾਅਦ ਮੈਂ ਘਰ ਪਾਊਂਗਾ ਹੌਲੀ 4 ਰੁਪਈਏ ਜੋੜ ਕੇ, ਕੋਈ ਇਹੋ ਜਿਹੀ ਸਹੂਲਤ ਦੇਣੀ ਚਾਹੀਦੀ ਹੈ। ਮੈਨੂੰ ਬਾਕੀ ਪਤਾ ਤਾਂ ਹੈ ਨਹੀਂ ਵੈਸੇ, ਇਹ ਮੇਰੇ ਦਿਲ ਦੀ ਗੱਲ ਸੀ ਵੀ ਐਂ ਸਿਸਟਮ ਹੋਣਾ ਚਾਹੀਦਾ ਵੀ ਜਾਂ ਤਾਂ ਕੋਈ ਇੱਕ ਅੱਧੇ ਤੁਸੀਂ ਆਪਸ਼ਨ ਦਿਓ ਬੰਦੇ ਨੂੰ ਵੀ ਭਾਈ ਚਲੋ ਤੁਹਾਨੂੰ ਟਾਈਮ ਦਿੰਦੇ ਹਾਂ, ਤੁਹਾਡੀ ਮਜਬੂਰੀ ਹੈ ਵੀ ਚੱਲ 10 ਸਾਲਾਂ 'ਚ ਘਰ ਪਾ ਲਓ। ਅਤੇ ਬਾਕੀ ਐਂ ਯਾਰ, ਜਿਹੜੇ ਬੰਦੇ ਨੇ ਇੱਥੇ ਇੰਨੇ ਲੱਖ ਰੁਪਈਆ ਲਾ ਕੇ ਥਾਂ ਹੀ ਲੈ ਲਿਆ, ਫਿਰ ਉਹ 25% ਤਾਂ ਪਾ ਹੀ ਸਕਦਾ, ਇਹ ਵੀ ਗੱਲ ਹੈ। ਦੇਖੋ ਹੁਣ ਬਾਕੀ, ਪਰ ਮੇਰੇ ਦਿਲ 'ਚ ਗੱਲ ਸੀ, ਮੈਂ ਚੱਲ ਤੁਹਾਡੇ ਨਾਲ share ਕਰਦੇ ਹਾਂ। ਇੱਥੇ ਇਹ ਸਿਸਟਮ ਹੈ, ਐਂ ਨਹੀਂ ਵੀ ਤੁਸੀਂ ਥਾਂ ਲੈ ਕੇ ਛੱਡ ਦੋਗੇ, ਤੁਹਾਨੂੰ ਘਰ ਪਾਉਣਾ ਹੀ ਪੈਣਾ ਬਾਈ ਜੀ, ਭਾਵੇਂ 25% ਪਾਓ ਅਤੇ ਭਾਵੇਂ ਪੂਰਾ ਪਾਓ। ਹਾਂ, ਬਾਕੀ ਇਹ 'ਚ ਕੋਈ ਸ਼ੱਕ ਨਹੀਂ ਵੀ ਥਾਂ ਸਿਰੇ ਦਾ ਇਹ ਬਹੁਤ ਵਧੀਆ, ਠੀਕ ਹੈ, ਵਧੀਆ ਲੋਕੇਸ਼ਨ 'ਤੇ ਹੈ, ਨਾਲ ਹੀ ਇੱਥੋਂ CP ਮਾਲ ਹੈ, ਨਾਲ ਹੀ ਸੁਹਾਣਾ ਸਾਹਿਬ ਹੈ, ਅਤੇ ਨਾਲ ਹੀ ਜੇ ਆਪਾਂ ਪਿੰਡ ਨੂੰ ਜਾਣਾ ਤਾਂ ਪਟਿਆਲਾ ਰੋਡ ਹੈ। ਵਧੀਆ ਸਿਸਟਮ, ਬਹੁਤ ਵਧੀਆ ਐਵੇਂ ਕਹਿ ਦਈਏ। ਅਤੇ ਵਧੀਆ ਆਹ ਬਣੇ ਹੋਏ ਆ ਗੋਲਫ ਗਰਾਊਂਡ ਪੂਰਾ ਵੱਡਾ ਬਣਿਆ ਹੋਇਆ। ਇਹ ਤਾਂ ਊਂ ਵੀ ਵੈਸੇ ਘੱਟ ਆ mohali 'ਚ, ਮੈਨੂੰ ਲੱਗਦਾ ਦੋ ਕੀ ਹੈ, ਇੱਕ ਇਹ ਅਤੇ ਇੱਕ ਹੋਰ ਹੈ ਜਿਹੜਾ ਉਹ ਹੈਗਾ 10 ਫੇਸ ਤੋਂ ਅੱਗੇ ਮੈਨੂੰ ਲੱਗਦਾ 11 ਤੋਂ, ਅਤੇ ਇੱਕ chandigarh 'ਚ ਪੂਰਾ ਵੱਡਾ ਜਿਹੜਾ, ਸਹੂਲਤਾਂ ਪੂਰੀਆਂ। ਅਤੇ ਬਾਕੀ ਬਾਈ ਜੀ ਇੱਥੇ ਤਾਂ ਮਤਲਬ ਤੜਕੇ ਨੂੰ ਉੱਠੋ ਅਤੇ ਉਹਨੂੰ ਰੇਟ ਵੱਧ ਜਾਂਦਾ, ਸਭ ਕੁਛ ਸਿਰਾ ਹੈ, ਕਮੀ ਕੁਮੀ ਕੋਈ ਨਹੀਂ। ਬਸ ਆਹੀ ਦੱਸਦਾ ਵੀ ਕਈ ਵਾਰ ਬੰਦੇ ਦੀ ਮਜਬੂਰੀ ਹੋਵੇ, ਪੈਸੇ ਨਾ ਹੋਣ ਤਾਂ ਬੰਦਾ ਕੀ ਕਰੇ। ਇਹ ਮੇਰੇ ਦਿਮਾਗ 'ਚ ਗੱਲ ਚੱਲ ਰਹੀ ਸੀਗੀ, ਤਾਂ ਮੈਂ ਕਿਹਾ ਚੱਲ ਤੁਹਾਡੇ ਨਾਲ share ਕਰਦੇ ਹਾਂ। ਅਤੇ ਬਾਕੀ ਦੋਸਤੋ ਹੁਣ ਮੈਂ ਉੱਧਰ ਜਾਊਂਗਾ ਜਿਹੜੇ ਬਾਈ ਵਰਗੇ ਪਾ ਰਹੇ 25% ਘਰ, ਸੋਹਣਾ ਬਹੁਤ ਹੈ ਵੈਸੇ, ਮੈਨੂੰ ਘਰ ਵੈਸੇ ਸੋਹਣਾ ਲੱਗਿਆ ਉਹ, ਅਤੇ ਉਹ ਵੀ ਤੁਹਾਨੂੰ ਦਿਖਾਉਣੇ ਆ, ਮੈਨੂੰ ਲੱਗਦਾ 25% ਵਾਲਾ ਕੰਮ ਹੀ ਹੈ। ਅਤੇ ਇੱਕ ਗੱਲ ਹੋਰ ਆ ਦੋਸਤੋ, ਜੇ ਹੁਣ ਮਤਲਬ ਕਈ ਵਾਰੀ ਥਾਂ ਹੁਣ ਜਿਵੇਂ ਬਿਲਡਰ ਲੈ ਲੈਂਦਾ ਜਾਂ ਕੋਈ ਹੋਰ ਲੈ ਲੈਂਦਾ, ਉਹਨਾਂ ਨੂੰ ਤਾਂ ਐਂ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਪੈਸੇ ਬਚਾਉਣੇ ਆ। ਹੁਣ ਇੱਥੇ ਥਾਂ ਇੱਕ ਤੁਹਾਨੂੰ ਮੈਂ ਦਿਖਾ ਤਾਂ ਸਕਦਾ ਨਹੀਂ ਐਵੇਂ ਕਿਤੇ ਕੱਲ੍ਹ ਨੂੰ ਕੋਈ ਬੰਦਾ video ਵੇਖ ਲਿਆ ਆਪਣੀ, ਆਪਣੇ 'ਤੇ ਕੋਈ ਲੜਾਈ ਝਗੜੇ ਵਾਲਾ ਕੰਮ ਹੋ ਜੇ, ਤਾਂ ਮੈਂ ਦਿਖਾਉਂਦਾ ਨਹੀਂ। ਉਹ ਬੰਦੇ ਨੇ ਨਾ ਨੀਆਂ ਪੱਟ ਕੇ ਅਤੇ ਮਿੱਟੀ ਨਾਲ ਹੀ ਚਨਾਈ ਕਰਤੀ, ਉੱਤੇ ਲੰਡੂ ਜਿਹੇ ਬੀਮ ਭਰਤੇ, ਵਿੱਚ ਉਹਨੇ ਕੂੜਾ ਸਿੱਟਤਾ, ਕੂੜਾ ਜਿਵੇਂ ਕੈਨ ਹੁੰਦੇ ਆ ਕੋਕੇ ਕੋਲੇ ਵਾਲੇ ਜਾਂ ਹੋਰ ਕੈਨ ਕੂਨ ਰਹਿ ਗੰਦ ਪੰਦ ਲਿਫਾਫੇ ਲਫੂਫੇ ਭਰਤ ਪਾਤੀ, ਉੱਤੇ ਪਾਤੀਆਂ ਚਾਰ ਟਰਾਲੀਆਂ ਨਵੀਆਂ, ਸਮਝ ਗਏ ਵੀ ਉੱਤੋਂ ਤਾਂ ਹੀ ਲੱਗੂ ਜਿਵੇਂ ਨਵੀਂ ਭਰਤ ਪਾਈ ਹੈ, ਅਤੇ ਐਂ 4 ਰੁਪਏ ਵਧੀਆ ਵੱਟ ਲੈਣਗੇ। ਬਸ ਐਂ ਚੱਲਦਾ ਇੱਥੇ ਕੰਮ ਲੱਗੀ ਫੱਬੀ। ਹੁਣ ਕਿਸੇ ਨੇ ਹੁਣ ਜਿਹੜਾ ਇੱਥੇ ਖਰੀਦਣਾ ਹੋਊਗਾ, ਚੱਲ ਕੋਈ ਪਾਰਖੂ ਬੰਦੇ ਹੁੰਦੇ ਆ, ਕਿ ਸਾਰੇ ਨਹੀਂ ਹੁੰਦੇ, ਹੁਣ ਉਹਨੇ ਕਿਹੜਾ ਵੀ ਥੱਲੋਂ ਮਿੱਟੀ ਕੱਢ ਕੇ ਵੇਖਣੀ, ਉਹਨੂੰ ਤਾਂ ਲੱਗਣਾ ਭਰਤ ਪਈ ਵੀ ਲੈ ਲਓ ਯਾਰ। ਇਹ ਤਾਂ ਉਦੋਂ ਪਤਾ ਲੱਗੂ ਬਾਈ ਜੀ ਜਦੋਂ ਫਰਸਾਂ ਵਹਿ ਗਈਆਂ, ਦਲਦਲ ਹੀ ਬਣਨੀ ਆ ਉੱਥੇ, ਐਂ ਹੁੰਦਾ ਸਿਸਟਮ। ਅਤੇ ਕਿਉਂ ਕਿਸੇ ਨਾਲ ਧੋਖਾ ਕਰਨਾ ਯਾਰ, ਅਗਲੇ ਨੂੰ ਊਂ ਮੰਗ ਕੇ ਵੱਧ ਲੈ ਲਓ, ਬੇਈਮਾਨੀ ਕਿਉਂ ਕਿਸੇ ਨਾਲ ਕਰਨੀ। ਆਈਂ ਆ ਭਰਾਵਾ, ਇੱਥੇ ਤਾਂ ਨਾ ਪਤਾ ਹੀ ਕੋਈ ਨਹੀਂ ਕਿਹੜਾ ਕਿਹਦੀ ਢੂਈ ਮਰ ਜੇ, ਸਿਸਟਮ ਹੈ। ਹਰੇਕ ਬੰਦਾ ਆਪਦੇ ਪੈਸੇ ਕਮਾਉਣ ਦੀ ਕਰਦਾ, ਕਿਸੇ ਤਾਂ ਕੋਈ ਮਤਲਬ ਨਹੀਂ ਤੁਸੀਂ ਉਹਦੇ ਕੀ ਲੱਗਦੇ ਹੋ ਕੀ ਨਹੀਂ ਲੱਗਦੇ ਹੋ। ਇਹ ਤਾਂ ਆਪਣੇ ਲਈ ਜ਼ਿਮੀਂਦਾਰ ਭਰਾ ਹੀ ਹੁੰਦੇ ਆ ਜਿਹੜੇ ਢੂਈ ਢਾਈ ਮਰਾ ਲੈਂਦੇ ਆ, ਹੋਰ ਨਹੀਂ ਮਰਾਉਂਦਾ ਕੋਈ ਬਾਈ। ਹੋਰ ਤਾਂ ਐਂ ਆ ਆਪਦੇ ਰਿਸ਼ਤੇਦਾਰ ਨੂੰ ਨਾ ਪਲਾਟ ਦਵਾ ਕੇ ਉਸੇ 'ਚ ਕਮਿਸ਼ਨ ਖਾ ਜਾਂਦੇ ਕਈ ਬੰਦੇ ਤਾਂ ਇਹੋ ਜਿਹੇ ਆ, ਕਈ ਕੀ ਬਥੇਰੇ ਆ। ਆਹ ਦੇਖ ਲਓ ਦੋਸਤੋ, ਆਹ ਪਾਈ ਜਾਂਦੇ ਬਾਈ ਵਰਗੇ, ਤੇ ਮੈਨੂੰ ਇਹ ਬਹੁਤ ਸੋਹਣਾ ਲੱਗਿਆ, ਛੋਟਾ ਜਿਹਾ ਵਧੀਆ ਊਂ।
ਕੱਲ੍ਹ ਵੀ ਸੋਚਿਆ ਸੀ ਆ ਕੇ ਜਾਊਂਗਾ, ਪਰ ਕੱਲ੍ਹ ਟਾਈਮ ਨਹੀਂ ਲੱਗਿਆ। ਮੈਂ ਕਿਹਾ ਚੱਲ ਅੱਜ ਬਣਾ ਕੇ ਲਿਆਉਣੇ video. ਇੱਥੇ ਕੋਈ ਹੈ ਤਾਂ ਨਹੀਂ, ਮੈਂ ਪੁੱਛਿਆ, ਮੈਂ ਬਾਈ ਵਰਗੇ ਨੰਬਰ ਹੈਗਾ ਤਾਂ ਦੇ ਦਿਓ, ਗੱਲਬਾਤ ਕਰਦੇ ਆ ਉਹਨਾਂ ਨਾਲ। ਹਾਂ ਵੀ ਮੇਰੇ ਹਿਸਾਬ ਨਾਲ ਇਹ 25% ਹੋਊ, ਬਾਕੀ ਬਾਈ ਵਰਗੇ ਤੋਂ ਪੁੱਛਾਂਗੇ। ਤੇ ਬਹੁਤ ਵਧੀਆ ਜਿੰਨਾ ਵੀ ਕਹਿ ਦਈਏ। ਇਹ ਵੀ 300 ਗਜ ਵਾਲੇ ਪਲਾਟ ਹੈ। ਬਸ ਆਏਂ ਆ ਵੀ ਕਿਸੇ ਦਾ ਫਰੰਟ ਜਿਵੇਂ ਸਾਡਾ 30 ਹੈ, 30 90 ਹੈ, ਤੇ ਕਈਆਂ ਦਾ ਮਤਲਬ 40 ਐਂ ਹੋ ਜਾਂਦਾ ਹੁਣ 80, ਅੱਡੋ ਵੱਡਾ ਬਸ ਸਿਸਟਮ। ਕਿਸੇ ਨੂੰ ਫਰੰਟ ਜ਼ਿਆਦਾ ਚੌੜਾ ਮਿਲ ਜਾਂਦਾ, ਕਿਸੇ ਨੂੰ ਲੰਬਾਈ। ਤੇ ਬਾਕੀ ਬਹੁਤ ਸੋਹਣਾ ਬਣਿਆ ਹੋਇਆ, ਜਿੰਨਾ ਵੀ ਕਹਿ ਦਈਏ ਆਪਾਂ ਨੂੰ ਬਹੁਤ ਵਧੀਆ ਲੱਗਿਆ। ਉੱਤੇ ਸਪੈਸ਼ਲ ਆ ਜਿਹੜੇ ਸ਼ੈੱਡ 'ਚ ਪਏ ਆ, ਇਹ ਤਾਂ ਬਹੁਤ ਨਜ਼ਾਰੇਦਾਰ ਚੀਜ਼ ਹੈ। ਨਾ ਇਹ ਤੇ ਪਾਣੀ ਖੜੇ, ਮੀਂਹ ਪਊ ਨਾਲ ਦੀ ਨਾਲ ਥੱਲੇ। ਕਿਉਂ ਭਈਆ, ਕਹਾਂ ਕੇ ਆਦਮੀ ਹੈ ਜੇ ਜੋ ਡਾਲ ਰਹੇ हैं?
हाँ जी। यहीं क्या है?
यहीं के mohali के?
हाँ जी।
नंबर है बिल्डर का?
नहीं, मुंशी का नहीं।
नहीं है? नहीं, जो जो आपने डाला इसको क्या बोलते हैं ऊपर? शीट? कौन सी शीट? ओके ओके, चलो मैं बात करूंगा जब आए वो। ਚਲੋ ਦੋਸਤੋ, ਹੁਣ ਇਹ ਤੋਂ ਬਾਅਦ ਮੈਂ ਜਾਣਾ ਜੀ ਆਪਣੇ 82 ਸੈਕਟਰ ਸੁਪਰੀਮ ਵਾਲਿਆਂ ਦੇ ਪਾਈਪਾਂ ਲੈਣ, ਤੇ ਨਾਲੇ ਆਉਂਦੇ ਆਉਂਦੇ ਸਬਜ਼ੀ ਮੰਡੀ ਵੀ ਜਾ ਕੇ ਆਵਾਂਗੇ। ਉਹ ਅਸੀਂ ਆਏ ਸੀ ਸੁਪਰੀਮ ਵਾਲਿਆਂ ਦੇ। ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਵੀ ਚੀਜ਼ ਲੈਣੀ ਹੈ ਸਸਤੀ ਤੇ ਵਧੀਆ ਤਾਂ 82 ਸੈਕਟਰ ਆਉਣਾ ਪੈਂਦਾ ਇੰਡਸਟਰੀ ਏਰੀਏ 'ਚ, ਤੇ ਇੱਥੇ ਤੁਹਾਨੂੰ ਮਿਲੂਗਾ ਜਮਾਂ ਸਸਤਾ ਤੇ ਜਮਾਂ ਫਰੈਸ਼ ਸਮਾਨ, ਜਮਾਂ ਨਵੀਂ ਡੇਟ ਵਾਲਾ, ਕੋਈ ਪੁਰਾਣੀ ਡੇਟ ਨਹੀਂ। ਆਹ ਦੇਖੋ ਪਾਈਪੇ ਪਾਈਪਾਂ ਪਈਆਂ। ਇਹ ਪਲੰਬਰ ਦਾ ਸਮਾਨ ਸਾਰਾ ਲੈਣ ਆਏ ਆ ਤੇ ਵਧੀਆ ਕੰਮ ਹੈ ਇਹਨਾਂ ਦਾ। ਬਸ ਸਮਾਨ ਲਿਖਾਓ, ਪੈਸੇ ਦਿਓ ਤੇ ਘਰੇ ਪਹੁੰਚਦਾ ਕਰ ਦਿੰਦੇ ਆ। ਤੇ ਅੰਦਰ ਬਹੁਤ ਵੱਡਾ ਸਟੋਰ ਹੈ ਤੇ ਅੰਦਰ ਅਸੀਂ ਗੱਲਬਾਤ ਕਰ ਆਏ ਆ ਵੀ ਅੰਦਰ ਤਾਂ ਚਲੋ ਕੀ video ਬਣਾਉਂਦੇ, ਕਿਉਂਕਿ ਅੰਦਰ ਤਾਂ ਇਹਨਾਂ ਦੇ ਨਾ ਜਿਵੇਂ ਹੋਟਲ ਦੇ ਹੁੰਦਾ ਰਿਸੈਪਸ਼ਨ ਸੀਗੀ, ਉਹਨਾਂ ਨਾਲ ਗੱਲਬਾਤ ਕਰੀ ਹੈ। ਉਹ ਕਹਿੰਦੇ ਵੀ ਅਸੀਂ ਘੰਟੇ ਤੁਹਾਡਾ ਸਮਾਨ ਤੁਹਾਡੇ ਘਰੇ 109 ਸੈਕਟਰ 'ਚ ਪਹੁੰਚਾ ਦਾਂਗੇ, ਆਪੇ ਲਾਉਣਗੇ, ਆਪੇ ਆਪਦਾ ਸਾਰਾ ਕੰਮ ਕਰਨਗੇ। ਬਹੁਤ ਵਧੀਆ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਤੇ ਬਾਕੀ ਤੁਹਾਨੂੰ ਪਤਾ ਹੀ ਸਾਰਾ 82 ਸੈਕਟਰ ਹੀ ਆਏ ਆ, ਹਰੇਕ ਚੀਜ਼ ਇੱਥੇ ਮਿਲਦੀ ਹੈ, ਘਰ ਦੀ ਕੋਈ ਚੀਜ਼ ਹੀ ਲੈ ਲਓ। ਹਾਂਜੀ ਦੋਸਤੋ, ਹੁਣ ਪਹੁੰਚੇ ਹਾਂ ਆਪਾਂ ਸਬਜ਼ੀ ਮੰਡੀ। ਮਾੜੀ ਮੋਟੀ ਸਬਜ਼ੀ ਲੈਣੀ ਹੈ, ਨਾਲੇ ਲੈਣੇ ਆ ਫਰੂਟ, ਤੇ ਉਹ ਲੈ ਕੇ ਫਿਰ ਜਾਵਾਂਗੇ ਘਰੇ। ਸਮਾਨ ਸਮੂਨ ਆ ਰਿਹਾ ਸਾਰਾ, ਉਹ ਲਵਾਉਣਾ ਹੈ। ਇੱਥੇ ਰੱਖ ਦੇਈ ਜਾਂਦਾ ਰੇਸਾਂ। ਪੂਰੀ ਮਾਰਕੀਟ ਲੱਗੀ ਹੋਈ ਹੈ, ਸਜਾ ਰੱਖੀ ਹੈ ਪੂਰੀ। ਆਪਣੇ ਜ਼ਿਮੀਂਦਾਰ ਭਰਾ ਵੀ ਲਾਈ ਬੈਠੇ ਆ। Very good.
ਆਪ ਨਹੀਂ ਲੱਗਿਆ ਇੱਥੇ।
ਚਲੋ ਕਰਦੇ ਹਾਂ ਖਰੀਦਦਾਰੀ।